ਲਾਇਨਸ ਕਲੱਬ ਸੁਜਾਨਪੁਰ ਮੇਨ ਐਕਟਿਵ ਨੇ ਲਾਇਨ ਐਮਜੀਐਫ ਅਮਿਤ ਪੂਰੀ ਪ੍ਰਧਾਨ ਦੀ ਪ੍ਰਧਾਨਗੀ ਹੇਠ ਭੁੱਖ ਲਈ ਭੋਜਨ ਪ੍ਰੋਜੈਕਟ ਦਾ ਆਯੋਜਨ ਕੀਤਾ। ਜ਼ੋਨ ਚੇਅਰਮੈਨ ਲਾਇਨ ਸੁਰਿੰਦਰ ਸ਼ਰਮਾ ਅਤੇ ਐਮਜੀਐਫ ਜ਼ਿਲ੍ਹਾ ਚੇਅਰਮੈਨ ਲਾਇਨ ਸੁਰੇਸ਼ ਮਹਾਜਨ ਰਾਜੂ ਮੌਜੂਦ ਸਨ। ਅੱਜ ਦੇ ਪ੍ਰੋਜੈਕਟ ਚੇਅਰਮੈਨ ਜ਼ਿਲ੍ਹਾ ਵਾਤਾਵਰਣ ਕੋਆਰਡੀਨੇਟਰ ਲਾਇਨ ਚਰਨਜੀਤ ਸਿੰਘ ਅਤੇ ਲਾਇਨ ਲੇਡੀ ਮਨਿੰਦਰ ਕੌਰ ਸਨ। ਉਹਨਾਂ ਨੇ ਸ਼ਿਵਰਾਤਰੀ ਦੇ ਮਹਾਨ ਤਿਉਹਾਰ ਦੇ ਮੌਕੇ ਤੇ ਦੁੱਧ ਦਾ ਲੰਗਰ ਲਗਾਇਆ। ਲਾਇਨ ਚਰਨਜੀਤ ਸਿੰਘ ਨੇ ਹਾਜ਼ਰ ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਪੀਆਰਓ ਲਾਇਨ ਵਿਨੋਦ ਧੀਮਾਨ, ਲਾਇਨ ਕੇਜੀ ਗੁਪਤਾ, ਲਾਇਨ ਪੁਰਸ਼ੋਤਮ ਮਹਾਜਨ, ਲਾਇਨ ਬਲਵਿੰਦਰ ਮਹਾਜਨ, ਲਾਇਨ ਤਿਲਕ ਰਾਜ ਗੁਪਤਾ, ਫਸਟ ਲੇਡੀ ਸੁਮਨ ਪੂਰੀ, ਪ੍ਰਵੇਸ਼ ਮਹਾਜਨ, ਮਨਿੰਦਰ ਕੌਰ ਆਦਿ ਹਾਜ਼ਰ ਸਨ।
ਅੱਜ ਪੁਲ ਨੰਬਰ ਚਾਰ ਤੇ ਪੰਜ ਦੇ ਵਿੱਚ ਦਰਮਿਆਨ ਸਰਦਾਰ ਚਰਨਜੀਤ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ ਸ਼੍ਰੀ ਮਨਿੰਦਰ ਕੌਰ ਜੀ ਤੇ lion club main active Sujanpur ਗਿਆਰਾਂ ਸਟਾਰ ਡਾਇਮੰਡ ਦੀ ਤਰਫ ਤੋਂ ਮੈਂ lion Suresh Mahajan, chartered president M J F lion club main active ਤੋਂ ਅੱਜ ਇਹ ਪ੍ਰੋਜੈਕਟ ਦੀ ਬਹੁਤ ਸਰਾਹਨਾ ਕਰਦਾ, ਜੋ ਕਿ ਇਹ ਸ਼ਿਵ ਭੋਲੇ ਦੇ ਉਤਸ਼ਾਹ ਦੇ ਵਿੱਚ ਅੱਜ ਇਹ ਪ੍ਰੋਜੈਕਟ ਲਗਾਇਆ ਗਿਆ। ਇਹ ਇਸੇ ਤਰ੍ਹਾਂ ਹੀ ਲਾਇਨਸ ਕਲੱਬ ਦੇ ਪ੍ਰੋਜੈਕਟ ਲਗਾਈ ਜਾਂਦੇ ਨੇ। ਇਸ ਤੋਂ ਪਹਿਲਾਂ ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਜਨਮ ਦਿਨ ਤੇ ਸ਼ੋਭਾ ਯਾਤਰਾ ਨੂੰ ਬਹੁਤ ਸਨਮਾਨ ਦਿੱਤਾ, ਉਹ ਉੱਥੇ ਵੀ ਲੰਗਰ ਲਗਾਇਆ ਸੀ। ਮੈਂ ਇਹਨਾਂ ਦਾ ਪਰਿਵਾਰ ਦਾ ਬਹੁਤ ਰਿਣੀ ਆ ਕਿ ਇਹ ਲਾਇਨਸ ਕਲੱਬ ਨੂੰ ਹਮੇਸ਼ਾ ਮਾਣ ਬਖਸ਼ਦੇ ਨੇ ਔਰ ਮੈਂ ਚਾਹਾਂਗਾ ਇਸੇ ਤਰ੍ਹਾਂ ਹੀ ਇਹ ਲਾਇਨ ਬਖਸ਼ਦੇ ਰਹਿਣ, ਮਾਣ ਬਖਸ਼ਦੇ ਰਹਿਣ। ਜੈ ਹਿੰਦ, ਜੈ ਲਾਇਨਿਜ਼ਮ।
ਅੱਜ ਲਾਇਨਸ ਕਲੱਬ ਸੁਜਾਨਪੁਰ ਮੇਨ ਐਕਟਿਵ ਵੱਲੋਂ ਸਰਦਾਰ ਚਰਨਜੀਤ ਸਿੰਘ, ਜਿਹੜੇ ਕਿ ਪ੍ਰੋਜੈਕਟ ਕੋਆਰਡੀਨੇਟਰ ਐਨਵਾਇਰਮੈਂਟ ਨੇ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ। ਇਹ ਪਰਿਵਾਰ ਜਿਹੜਾ ਹਮੇਸ਼ਾ ਹੀ ਜਦੋਂ ਵੀ ਕੋਈ ਸ਼ੁਭ ਦਿਹਾੜਾ ਹੁੰਦਾ ਹੈ, ਚਾਹੇ ਗੁਰਪੁਰਬ ਹੋਏ, ਚਾਹੇ ਚਾਰ ਸਾਹਿਬਜ਼ਾਦਿਆਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਹੋਏ, ਮੋਤੀ ਰਾਮ ਦੇ ਮਹਿਰਾ ਦੀ ਯਾਦ ਦੇ ਵਿੱਚ ਇਹ ਹਰ ਵਾਰ ਲੰਗਰ ਜ਼ਰੂਰ ਲਗਾਉਂਦੇ ਨੇ। ਮੈਂ ਭੋਲੇ ਭੰਡਾਰੀ ਅੱਗੇ, ਬਾਬਾ ਨਾਨਕ ਦੇ ਅੱਗੇ ਇਹੋ ਪ੍ਰਾਰਥਨਾ ਕਰਦਾ, ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਤਾਂ ਜੋ ਇਹ ਲਾਇਨਸ ਕਲੱਬ ਦੇ ਨਾਲ ਨਾਲ ਆਪਣੇ ਸਮਾਜ ਦੇ ਵਿੱਚ ਜਿਹੜੇ ਆਪਣੇ ਪ੍ਰੋਜੈਕਟ ਕਰ ਰਹੇ ਹੈਗੇ ਆ, ਖਾਸ ਕਰਕੇ ਲੰਗਰ ਦਾ ਜਿਹੜਾ ਜਿਹੜਾ ਕਿ ਇੱਕ ਬਹੁਤ ਮਹਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਪ੍ਰੋਜੈਕਟ ਹੈਗਾ ਇਹ ਲਗਾ ਰਹੇ ਆ। ਇਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾਏਂ ਦਿੰਦਾ ਤੇ ਲਾਇਨ ਕਲੱਬ ਦੇ ਸਾਰੇ ਮੈਂਬਰ ਜਿਹੜਾ ਆਪਣਾ ਬਹੁਤ ਹੀ ਬਹੁਮੁੱਲੀ ਕੀਮਤੀ ਟਾਈਮ ਕੱਢ ਕੇ ਹਰ ਪ੍ਰੋਜੈਕਟ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਇਹਨਾਂ ਦਾ ਵੀ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਲਾਇਨਸ ਕਲੱਬ ਐਕਟ ਮੇਨ ਐਕਟਿਵ ਜਿਹੜੀ ਹੈ, ਅੱਜ ਬੁਲੰਦੀਆਂ ਨੂੰ ਛੂੰਹਦੀ ਹੋਈ, ਮੇਰੇ ਖਿਆਲ ਹੈ ਅੱਜ ਪੰਜਾਹ ਤੋਂ ਵੱਧ ਜਿਹੜੇ ਆ ਇਸ ਸਾਲ ਪ੍ਰੋਜੈਕਟ ਕਰ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਾਇਨ ਅਮਿਤ ਭੂਰੀ ਜਿਹੜੇ ਪ੍ਰੈਜ਼ੀਡੈਂਟ ਹੈ ਤੇ ਸੁਰੇਸ਼ ਮਹਾਜਨ ਜੀ ਜਿਹੜੇ ਚਾਰਟਰ ਪ੍ਰੈਜ਼ੀਡੈਂਟ ਹੈ, ਇਹਨਾਂ ਦੀ ਅਗਵਾਈ ਦੇ ਵਿੱਚ ਹੋਰ ਵੱਧ ਤੋਂ ਵੱਧ ਪ੍ਰੋਜੈਕਟ ਕੀਤੇ ਜਾਣਗੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੀ ਕਲੱਬ ਦੀ ਲਾਇਨ ਲੇਡੀਜ਼ ਮਨਿੰਦਰ ਕੌਰ ਜੀ ਦਾ, ਪ੍ਰਵੇਸ਼ ਮਹਾਜਨ ਜੀ ਦਾ ਤੇ ਫਸਟ ਲਾਇਨ ਲੇਡੀ ਸੁਮਨ ਭੂਰੀ ਜੀ ਦਾ, ਜਿਹੜੇ ਕਿ ਵਿਸ਼ੇਸ਼ ਤੌਰ ਤੇ ਸਾਡੇ ਇਸ ਅੱਜ ਜਿਹੜੇ ਲ- ਦੁੱਧ ਦੇ ਲੰਗਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਕਰਕੇ ਚਰਨਜੀਤ ਸਿੰਘ ਅਤੇ ਇਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰਾਂ ਦਾ। ਜੈ ਹਿੰਦ, ਜੈ ਭਾਰਤ, ਜੈ ਲਾਇਨਿਜ਼ਮ।
ਜੈ ਭੋਲੇਨਾਥ। ਓਮ ਨਮੋ ਸ਼ਿਵਾਏ। ਜ਼ਿੰਦਗੀ ਦੇ ਵਿੱਚ ਇਹਨਾਂ ਜੀ ਤੇ ਜੀ ਅੱਗੇ ਥੋੜਾ ਜਿਹਾ ਉਪਰਾਲਾ ਕਰਦਾ ਰਹੂਗਾ ਤੇ ਅਰਦਾਸ ਕਰਦੇ ਹਾਂ ਕਿ ਆਪ ਐਕਟਿਵ ਕਰਦੇ ਹੋਣਗੇ ਤੇ ਅੱਗੋਂ ਵੀ ਸਾਨੂੰ ਸਾਥ ਦੇਣਗੇ ਤੇ ਇਸ ਤਰ੍ਹਾਂ ਹੀ ਕਰਦੇ ਰਹੀਏ। ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ।
जय हिंद, जय लायनिज्म। पंद्रह फरवरी दो हज़ार छब्बीस को, अभी तीन दिन पहले, हमारे भगवान भोलेनाथ जी का महापर्व शिवरात्रि, जो हिंदू धर्म के अलावा सभी धर्म बड़े धूमधाम से मनाते हैं। और इस धर्म के बारे में मैं बताना चाहता हूँ कि इस शिवरात्रि के दिन भगवान शिव जी की आराधना का पावन पर्व माना जाता है और ये आध्यात्मिक जागरण तथा आध्यात्मिक आध्यात्मिकता का प्रतीक है। और माता पार्वती का विवाह इस दिन हुआ था और इस उपलक्ष्य में सभी भक्तजन शिवलिंग का दूध और बेल पत्थर से अभिषेक करते हैं और ओम नमः शिवाय का जाप करते हैं। और ये अ, इसी महाशिवरात्रि के उपलक्ष्य पर आज लायंस क्लब मेन एक्टिव सुजानपुर द्वारा अ, सरदार चरणजीत सिंह जी की शॉप, जो अ, चार नंबर और पाँच, डिवीजन नंबर चार और पाँच के बीच में पड़ती है, अ, में कराया गया। और आज के प्रोजेक्ट प्रोजेक्ट चेयरमैन हमारे लायन चरणजीत जी और उनकी धर्मपत्नी है। और ये जब भी अ, कोई अ, धार्मिक कार्य होता है, चाहे अ, हमारे जोन चेयरमैन ने बताया और अ, हमारे अपना डिवीजन चेयरमैन ने बताया अ, कि जब भी कोई अच्छा कार्य होता है, ये हम हम आके अ, अच्छा कार्य करते हैं। और मुझे पूरी उम्मीद है कि इस तरह अ, हमारे क्लब के और मेंबर भी इस तरह के अच्छे अच्छे प्रोजेक्ट करेंगे और अ, जिससे क्लब का नाम ऊंचा होगा और अ, समाज में लायंस क्लब मेन एक्टिव सुजानपुर का अच्छा नाम होगा। जय हिंद, जय लायंस।